ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਇਹ ਦੋ ਤਸਵੀਰਾਂ ਨੇ ਅਬੋਹਰ ਦੇ ਫਾਇਰ ਬ੍ਰਿਗੇਡ ਦੀਆਂ ਹੈਗੀਆਂ ਨੇ, ਜਿੱਥੇ ਵਿਜੀਲੈਂਸ ਟੀਮ ਵੱਲੋਂ ਰੇਡ ਕੀਤੀ ਗਈ ਹੈ। ਵਿਜੀਲੈਂਸ ਟੀਮ ਦੇ ਇੰਚਾਰਜ ਨੇ ਰਮਨ ਕੰਬੋਜ ਜੀ, ਜੋ ਇੱਥੇ ਪਹੁੰਚੇ ਹੋਏ ਨੇ। ਪਤਾ ਲੱਗਿਆ ਹੈ ਸਾਡੇ ਸੂਤਰਾਂ ਤੋਂ ਕਿ ਵਿਜੀਲੈਂਸ ਦੀ ਜਿਸ ਵਕਤ ਜਾਂਚ ਚੱਲ ਰਹੀ ਹੈ, ਵਿਜੀਲੈਂਸ ਟੀਮ ਵੱਲੋਂ ਜੋ ਇੱਥੋਂ ਦੇ ਇੰਚਾਰਜ ਨੇ ਵਰਿੰਦਰ ਕੁਮਾਰ ਕਥੂਰੀਆ, ਉਹਨਾਂ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਵਿਜੀਲੈਂਸ ਟੀਮ ਉਹਨਾਂ ਨੂੰ ਲੈ ਕੇ ਫਾਜ਼ਿਲਕਾ ਜਾਏਗੀ। ਉਸ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਜਾਏਗੀ, ਵਿਜੀਲੈਂਸ ਟੀਮ ਵੱਲੋਂ ਜੋ ਬਿਆਨ ਜਾਰੀ ਕੀਤਾ ਜਾਏਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਿਕਾਇਤ ਕਿਹਨੇ ਕੀਤੀ ਸੀ, ਕਿੰਨੇ ਰੁਪਏ ਇਸ ਵਕਤ ਮੌਜੂਦਾ ਜੋ ਹੈ ਬਰਾਮਦ ਕੀਤੇ ਗਏ ਹੈ ਤੇ ਕੀ ਸ਼ਿਕਾਇਤ ਸੀ।
ਮਾਮਲਾ ਹੈ ਕਿ ਫੜਿਆ ਗਿਆ, ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ।
ਤੁਹਾਡੇ ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ ਫੜਿਆ।
ਜੀ ਜੀ। ਕਿੰਨੇ ਰਿਸ਼ਵਤ ਕਿੰਨੀ ਹੈ ਸਰ?
ਤਾਂ ਦੱਸਾਂਗੇ ਬਾਅਦ ਚ ਤੁਹਾਨੂੰ।
ਠੀਕ ਹੈ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਇਹ ਦੋ ਤਸਵੀਰਾਂ ਨੇ ਅਬੋਹਰ ਦੇ ਫਾਇਰ ਬ੍ਰਿਗੇਡ ਦੀਆਂ ਹੈਗੀਆਂ ਨੇ, ਜਿੱਥੇ ਵਿਜੀਲੈਂਸ ਟੀਮ ਵੱਲੋਂ ਰੇਡ ਕੀਤੀ ਗਈ ਹੈ। ਵਿਜੀਲੈਂਸ ਟੀਮ ਦੇ ਇੰਚਾਰਜ ਨੇ ਰਮਨ ਕੰਬੋਜ ਜੀ, ਜੋ ਇੱਥੇ ਪਹੁੰਚੇ ਹੋਏ ਨੇ। ਪਤਾ ਲੱਗਿਆ ਹੈ ਸਾਡੇ ਸੂਤਰਾਂ ਤੋਂ ਕਿ ਵਿਜੀਲੈਂਸ ਦੀ ਜਿਸ ਵਕਤ ਜਾਂਚ ਚੱਲ ਰਹੀ ਹੈ, ਵਿਜੀਲੈਂਸ ਟੀਮ ਵੱਲੋਂ ਜੋ ਇੱਥੋਂ ਦੇ ਇੰਚਾਰਜ ਨੇ ਵਰਿੰਦਰ ਕੁਮਾਰ ਕਥੂਰੀਆ, ਉਹਨਾਂ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਵਿਜੀਲੈਂਸ ਟੀਮ ਉਹਨਾਂ ਨੂੰ ਲੈ ਕੇ ਫਾਜ਼ਿਲਕਾ ਜਾਏਗੀ। ਉਸ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਜਾਏਗੀ, ਵਿਜੀਲੈਂਸ ਟੀਮ ਵੱਲੋਂ ਜੋ ਬਿਆਨ ਜਾਰੀ ਕੀਤਾ ਜਾਏਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਿਕਾਇਤ ਕਿਹਨੇ ਕੀਤੀ ਸੀ, ਕਿੰਨੇ ਰੁਪਏ ਇਸ ਵਕਤ ਮੌਜੂਦਾ ਜੋ ਹੈ ਬਰਾਮਦ ਕੀਤੇ ਗਏ ਹੈ ਤੇ ਕੀ ਸ਼ਿਕਾਇਤ ਸੀ।
ਮਾਮਲਾ ਹੈ ਕਿ ਫੜਿਆ ਗਿਆ, ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ।
ਤੁਹਾਡੇ ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ ਫੜਿਆ।
ਜੀ ਜੀ। ਕਿੰਨੇ ਰਿਸ਼ਵਤ ਕਿੰਨੀ ਹੈ ਸਰ?
ਤਾਂ ਦੱਸਾਂਗੇ ਬਾਅਦ ਚ ਤੁਹਾਨੂੰ।
ਠੀਕ ਹੈ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਇਹ ਦੋ ਤਸਵੀਰਾਂ ਨੇ ਅਬੋਹਰ ਦੇ ਫਾਇਰ ਬ੍ਰਿਗੇਡ ਦੀਆਂ ਹੈਗੀਆਂ ਨੇ, ਜਿੱਥੇ ਵਿਜੀਲੈਂਸ ਟੀਮ ਵੱਲੋਂ ਰੇਡ ਕੀਤੀ ਗਈ ਹੈ। ਵਿਜੀਲੈਂਸ ਟੀਮ ਦੇ ਇੰਚਾਰਜ ਨੇ ਰਮਨ ਕੰਬੋਜ ਜੀ, ਜੋ ਇੱਥੇ ਪਹੁੰਚੇ ਹੋਏ ਨੇ। ਪਤਾ ਲੱਗਿਆ ਹੈ ਸਾਡੇ ਸੂਤਰਾਂ ਤੋਂ ਕਿ ਵਿਜੀਲੈਂਸ ਦੀ ਜਿਸ ਵਕਤ ਜਾਂਚ ਚੱਲ ਰਹੀ ਹੈ, ਵਿਜੀਲੈਂਸ ਟੀਮ ਵੱਲੋਂ ਜੋ ਇੱਥੋਂ ਦੇ ਇੰਚਾਰਜ ਨੇ ਵਰਿੰਦਰ ਕੁਮਾਰ ਕਥੂਰੀਆ, ਉਹਨਾਂ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਵਿਜੀਲੈਂਸ ਟੀਮ ਉਹਨਾਂ ਨੂੰ ਲੈ ਕੇ ਫਾਜ਼ਿਲਕਾ ਜਾਏਗੀ। ਉਸ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਜਾਏਗੀ, ਵਿਜੀਲੈਂਸ ਟੀਮ ਵੱਲੋਂ ਜੋ ਬਿਆਨ ਜਾਰੀ ਕੀਤਾ ਜਾਏਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਿਕਾਇਤ ਕਿਹਨੇ ਕੀਤੀ ਸੀ, ਕਿੰਨੇ ਰੁਪਏ ਇਸ ਵਕਤ ਮੌਜੂਦਾ ਜੋ ਹੈ ਬਰਾਮਦ ਕੀਤੇ ਗਏ ਹੈ ਤੇ ਕੀ ਸ਼ਿਕਾਇਤ ਸੀ।
ਮਾਮਲਾ ਹੈ ਕਿ ਫੜਿਆ ਗਿਆ, ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ।
ਤੁਹਾਡੇ ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ ਫੜਿਆ।
ਜੀ ਜੀ। ਕਿੰਨੇ ਰਿਸ਼ਵਤ ਕਿੰਨੀ ਹੈ ਸਰ?
ਤਾਂ ਦੱਸਾਂਗੇ ਬਾਅਦ ਚ ਤੁਹਾਨੂੰ।
ਠੀਕ ਹੈ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਇਹ ਦੋ ਤਸਵੀਰਾਂ ਨੇ ਅਬੋਹਰ ਦੇ ਫਾਇਰ ਬ੍ਰਿਗੇਡ ਦੀਆਂ ਹੈਗੀਆਂ ਨੇ, ਜਿੱਥੇ ਵਿਜੀਲੈਂਸ ਟੀਮ ਵੱਲੋਂ ਰੇਡ ਕੀਤੀ ਗਈ ਹੈ। ਵਿਜੀਲੈਂਸ ਟੀਮ ਦੇ ਇੰਚਾਰਜ ਨੇ ਰਮਨ ਕੰਬੋਜ ਜੀ, ਜੋ ਇੱਥੇ ਪਹੁੰਚੇ ਹੋਏ ਨੇ। ਪਤਾ ਲੱਗਿਆ ਹੈ ਸਾਡੇ ਸੂਤਰਾਂ ਤੋਂ ਕਿ ਵਿਜੀਲੈਂਸ ਦੀ ਜਿਸ ਵਕਤ ਜਾਂਚ ਚੱਲ ਰਹੀ ਹੈ, ਵਿਜੀਲੈਂਸ ਟੀਮ ਵੱਲੋਂ ਜੋ ਇੱਥੋਂ ਦੇ ਇੰਚਾਰਜ ਨੇ ਵਰਿੰਦਰ ਕੁਮਾਰ ਕਥੂਰੀਆ, ਉਹਨਾਂ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਵਿਜੀਲੈਂਸ ਟੀਮ ਉਹਨਾਂ ਨੂੰ ਲੈ ਕੇ ਫਾਜ਼ਿਲਕਾ ਜਾਏਗੀ। ਉਸ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਜਾਏਗੀ, ਵਿਜੀਲੈਂਸ ਟੀਮ ਵੱਲੋਂ ਜੋ ਬਿਆਨ ਜਾਰੀ ਕੀਤਾ ਜਾਏਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਿਕਾਇਤ ਕਿਹਨੇ ਕੀਤੀ ਸੀ, ਕਿੰਨੇ ਰੁਪਏ ਇਸ ਵਕਤ ਮੌਜੂਦਾ ਜੋ ਹੈ ਬਰਾਮਦ ਕੀਤੇ ਗਏ ਹੈ ਤੇ ਕੀ ਸ਼ਿਕਾਇਤ ਸੀ।
ਮਾਮਲਾ ਹੈ ਕਿ ਫੜਿਆ ਗਿਆ, ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ।
ਤੁਹਾਡੇ ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ ਫੜਿਆ।
ਜੀ ਜੀ ਕਿੰਨੇ ਰਿਸ਼ਵਤ ਕਿੰਨੀ ਹੈ ਸਰ?
ਦੱਸਾਂਗੇ ਬਾਅਦ ਚ।
ਠੀਕ ਹੈ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਇਹ ਦੋ ਤਸਵੀਰਾਂ ਨੇ Abohar ਦੇ ਫਾਇਰ ਬ੍ਰਿਗੇਡ ਦੀਆਂ ਹੈਗੀਆਂ ਨੇ, ਜਿੱਥੇ ਵਿਜੀਲੈਂਸ ਟੀਮ ਵੱਲੋਂ ਰੇਡ ਕੀਤੀ ਗਈ ਹੈ। ਵਿਜੀਲੈਂਸ ਟੀਮ ਦੇ ਇੰਚਾਰਜ ਨੇ ਰਮਨ ਕੰਬੋਜ ਜੀ, ਜੋ ਇੱਥੇ ਪਹੁੰਚੇ ਹੋਏ ਨੇ। ਪਤਾ ਲੱਗਿਆ ਹੈ ਸਾਡੇ ਸੂਤਰਾਂ ਤੋਂ ਕਿ ਵਿਜੀਲੈਂਸ ਦੀ ਜਿਸ ਵਕਤ ਜਾਂਚ ਚੱਲ ਰਹੀ ਹੈ, ਵਿਜੀਲੈਂਸ ਟੀਮ ਵੱਲੋਂ ਜੋ ਇੱਥੋਂ ਦੇ ਇੰਚਾਰਜ ਨੇ ਵਰਿੰਦਰ ਕੁਮਾਰ ਕਥੂਰੀਆ, ਉਹਨਾਂ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਵਿਜੀਲੈਂਸ ਟੀਮ ਉਹਨਾਂ ਨੂੰ ਲੈ ਕੇ ਫਾਜ਼ਿਲਕਾ ਜਾਏਗੀ, ਉਸ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਜਾਏਗੀ, ਵਿਜੀਲੈਂਸ ਟੀਮ ਵੱਲੋਂ ਜੋ ਬਿਆਨ ਜਾਰੀ ਕੀਤਾ ਜਾਏਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਿਕਾਇਤ ਕਿਹਨੇ ਕੀਤੀ ਸੀ, ਕਿੰਨੇ ਰੁਪਏ ਇਸ ਵਕਤ ਮੌਜੂਦਾ ਜੋ ਹੈ ਬਰਾਮਦ ਕੀਤੇ ਗਏ ਹੈ ਤੇ ਕੀ ਸ਼ਿਕਾਇਤ ਸੀ।
ਮਾਮਲਾ ਹੈ ਕਿ ਫੜਿਆ ਗਿਆ ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ
ਤੁਹਾਡੇ ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ ਫੜਿਆ।
ਜੀ ਜੀ ਕਿੰਨੇ ਰਿਸ਼ਵਤ ਕਿੰਨੀ ਹੈ ਸਰ?
ਦੱਸਾਂਗੇ ਬਾਅਦ ਚ।
ਠੀਕ ਹੈ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਇਹ ਦੋ ਤਸਵੀਰਾਂ ਨੇ Abohar ਦੇ ਫਾਇਰ ਬ੍ਰਿਗੇਡ ਦੀਆਂ ਹੈਗੀਆਂ ਨੇ, ਜਿੱਥੇ ਵਿਜੀਲੈਂਸ ਟੀਮ ਵੱਲੋਂ ਰੇਡ ਕੀਤੀ ਗਈ ਹੈ। ਵਿਜੀਲੈਂਸ ਟੀਮ ਦੇ ਇੰਚਾਰਜ ਨੇ ਰਮਨ ਕੰਬੋਜ ਜੀ, ਜੋ ਇੱਥੇ ਪਹੁੰਚੇ ਹੋਏ ਨੇ। ਪਤਾ ਲੱਗਿਆ ਹੈ ਸਾਡੇ ਸੂਤਰਾਂ ਤੋਂ ਕਿ ਵਿਜੀਲੈਂਸ ਦੀ ਜਿਸ ਵਕਤ ਜਾਂਚ ਚੱਲ ਰਹੀ ਹੈ, ਵਿਜੀਲੈਂਸ ਟੀਮ ਵੱਲੋਂ ਜੋ ਇੱਥੋਂ ਦੇ ਇੰਚਾਰਜ ਨੇ ਵਰਿੰਦਰ ਕੁਮਾਰ ਕਥੂਰੀਆ, ਉਹਨਾਂ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਵਿਜੀਲੈਂਸ ਟੀਮ ਉਹਨਾਂ ਨੂੰ ਲੈ ਕੇ ਫਾਜ਼ਿਲਕਾ ਜਾਏਗੀ, ਉਸ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਜਾਏਗੀ, ਵਿਜੀਲੈਂਸ ਟੀਮ ਵੱਲੋਂ ਜੋ ਬਿਆਨ ਜਾਰੀ ਕੀਤਾ ਜਾਏਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਿਕਾਇਤ ਕਿਹਨੇ ਕੀਤੀ ਸੀ, ਕਿੰਨੇ ਰੁਪਏ ਇਸ ਵਕਤ ਮੌਜੂਦਾ ਜੋ ਹੈ ਬਰਾਮਦ ਕੀਤੇ ਗਏ ਹੈ ਤੇ ਕੀ ਸ਼ਿਕਾਇਤ ਸੀ।
ਮਾਮਲਾ ਹੈ ਕਿ ਫੜਿਆ ਗਿਆ ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ
ਤੁਹਾਡੇ ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ ਫੜਿਆ।
ਜੀ ਜੀ ਕਿੰਨੇ ਰਿਸ਼ਵਤ ਕਿੰਨੀ ਹੈ ਸਰ?
ਦੱਸਾਂਗੇ ਬਾਅਦ ਚ।
ਠੀਕ ਹੈ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਇਹ ਦੋ ਤਸਵੀਰਾਂ ਨੇ Abohar ਦੇ ਫਾਇਰ ਬ੍ਰਿਗੇਡ ਦੀਆਂ ਹੈਗੀਆਂ ਨੇ, ਜਿੱਥੇ ਵਿਜੀਲੈਂਸ ਟੀਮ ਵੱਲੋਂ ਰੇਡ ਕੀਤੀ ਗਈ ਹੈ। ਵਿਜੀਲੈਂਸ ਟੀਮ ਦੇ ਇੰਚਾਰਜ ਨੇ ਰਮਨ ਕੰਬੋਜ ਜੀ, ਜੋ ਇੱਥੇ ਪਹੁੰਚੇ ਹੋਏ ਨੇ। ਪਤਾ ਲੱਗਿਆ ਹੈ ਸਾਡੇ ਸੂਤਰਾਂ ਤੋਂ ਕਿ ਵਿਜੀਲੈਂਸ ਦੀ ਜਿਸ ਵਕਤ ਜਾਂਚ ਚੱਲ ਰਹੀ ਹੈ, ਵਿਜੀਲੈਂਸ ਟੀਮ ਵੱਲੋਂ ਜੋ ਇੱਥੋਂ ਦੇ ਇੰਚਾਰਜ ਨੇ ਵਰਿੰਦਰ ਕੁਮਾਰ ਕਥੂਰੀਆ, ਉਹਨਾਂ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਵਿਜੀਲੈਂਸ ਟੀਮ ਉਹਨਾਂ ਨੂੰ ਲੈ ਕੇ ਫਾਜ਼ਿਲਕਾ ਜਾਏਗੀ, ਉਸ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਜਾਏਗੀ, ਵਿਜੀਲੈਂਸ ਟੀਮ ਵੱਲੋਂ ਜੋ ਬਿਆਨ ਜਾਰੀ ਕੀਤਾ ਜਾਏਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਿਕਾਇਤ ਕਿਹਨੇ ਕੀਤੀ ਸੀ, ਕਿੰਨੇ ਰੁਪਏ ਇਸ ਵਕਤ ਮੌਜੂਦਾ ਜੋ ਹੈ ਬਰਾਮਦ ਕੀਤੇ ਗਏ ਹੈ ਤੇ ਕੀ ਸ਼ਿਕਾਇਤ ਸੀ।
ਮਾਮਲਾ ਹੈ ਕਿ ਫੜਿਆ ਗਿਆ ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ
ਤੁਹਾਡੇ ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ ਫੜਿਆ।
ਜੀ ਜੀ ਕਿੰਨੇ ਰਿਸ਼ਵਤ ਕਿੰਨੀ ਹੈ ਸਰ?
ਦੱਸਾਂਗੇ ਬਾਅਦ ਚ।
ਠੀਕ ਹੈ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਇਹ ਦੋ ਤਸਵੀਰਾਂ ਨੇ Abohar ਦੇ ਫਾਇਰ ਬ੍ਰਿਗੇਡ ਦੀਆਂ ਹੈਗੀਆਂ ਨੇ, ਜਿੱਥੇ ਵਿਜੀਲੈਂਸ ਟੀਮ ਵੱਲੋਂ ਰੇਡ ਕੀਤੀ ਗਈ ਹੈ। ਵਿਜੀਲੈਂਸ ਟੀਮ ਦੇ ਇੰਚਾਰਜ ਨੇ ਰਮਨ ਕੰਬੋਜ ਜੀ, ਜੋ ਇੱਥੇ ਪਹੁੰਚੇ ਹੋਏ ਨੇ। ਪਤਾ ਲੱਗਿਆ ਹੈ ਸਾਡੇ ਸੂਤਰਾਂ ਤੋਂ ਕਿ ਵਿਜੀਲੈਂਸ ਦੀ ਜਿਸ ਵਕਤ ਜਾਂਚ ਚੱਲ ਰਹੀ ਹੈ, ਵਿਜੀਲੈਂਸ ਟੀਮ ਵੱਲੋਂ ਜੋ ਇੱਥੋਂ ਦੇ ਇੰਚਾਰਜ ਨੇ ਵਰਿੰਦਰ ਕੁਮਾਰ ਕਥੂਰੀਆ, ਉਹਨਾਂ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਵਿਜੀਲੈਂਸ ਟੀਮ ਉਹਨਾਂ ਨੂੰ ਲੈ ਕੇ ਫਾਜ਼ਿਲਕਾ ਜਾਏਗੀ, ਉਸ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਜਾਏਗੀ, ਵਿਜੀਲੈਂਸ ਟੀਮ ਵੱਲੋਂ ਜੋ ਬਿਆਨ ਜਾਰੀ ਕੀਤਾ ਜਾਏਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਿਕਾਇਤ ਕਿਹਨੇ ਕੀਤੀ ਸੀ, ਕਿੰਨੇ ਰੁਪਏ ਇਸ ਵਕਤ ਮੌਜੂਦਾ ਜੋ ਹੈ ਬਰਾਮਦ ਕੀਤੇ ਗਏ ਹੈ ਤੇ ਕੀ ਸ਼ਿਕਾਇਤ ਸੀ।
ਮਾਮਲਾ ਹੈ ਕਿ ਫੜਿਆ ਗਿਆ ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ
ਤੁਹਾਡੇ ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ ਫੜਿਆ।
ਜੀ ਜੀ ਕਿੰਨੇ ਰਿਸ਼ਵਤ ਕਿੰਨੀ ਹੈ ਸਰ?
ਦੱਸਾਂਗੇ ਬਾਅਦ ਚ।
ਠੀਕ ਹੈ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਇਹ ਦੋ ਤਸਵੀਰਾਂ ਨੇ Abohar ਦੇ ਫਾਇਰ ਬ੍ਰਿਗੇਡ ਦੀਆਂ ਹੈਗੀਆਂ ਨੇ, ਜਿੱਥੇ ਵਿਜੀਲੈਂਸ ਟੀਮ ਵੱਲੋਂ ਰੇਡ ਕੀਤੀ ਗਈ ਹੈ। ਵਿਜੀਲੈਂਸ ਟੀਮ ਦੇ ਇੰਚਾਰਜ ਨੇ ਰਮਨ ਕੰਬੋਜ ਜੀ, ਜੋ ਇੱਥੇ ਪਹੁੰਚੇ ਹੋਏ ਨੇ। ਤਾਂ ਪਤਾ ਲੱਗਿਆ ਹੈ ਸਾਡੇ ਸੂਤਰਾਂ ਤੋਂ ਕਿ ਵਿਜੀਲੈਂਸ ਦੀ ਜਿਸ ਵਕਤ ਜਾਂਚ ਚੱਲ ਰਹੀ ਹੈ, ਵਿਜੀਲੈਂਸ ਟੀਮ ਵੱਲੋਂ ਜੋ ਇੱਥੋਂ ਦੇ ਇੰਚਾਰਜ ਨੇ ਵਰਿੰਦਰ ਕੁਮਾਰ ਕਥੂਰੀਆ, ਉਹਨਾਂ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਵਿਜੀਲੈਂਸ ਟੀਮ ਉਹਨਾਂ ਨੂੰ ਲੈ ਕੇ ਫਾਜ਼ਿਲਕਾ ਜਾਏਗੀ। ਉਸ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਜਾਏਗੀ, ਵਿਜੀਲੈਂਸ ਟੀਮ ਵੱਲੋਂ ਜੋ ਬਿਆਨ ਜਾਰੀ ਕੀਤਾ ਜਾਏਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਿਕਾਇਤ ਕਿਹਨੇ ਕੀਤੀ ਸੀ, ਕਿੰਨੇ ਰੁਪਏ ਇਸ ਵਕਤ ਮੌਜੂਦਾ ਜੋ ਹੈ ਬਰਾਮਦ ਕੀਤੇ ਗਏ ਹੈ ਤੇ ਕੀ ਸ਼ਿਕਾਇਤ ਸੀ।
ਮਾਮਲਾ ਹੈ ਕਿ ਫੜਿਆ ਗਿਆ ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ।
ਤੁਹਾਡੇ ਅ, ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ ਫੜਿਆ।
ਜੀ ਜੀ। ਕਿੰਨੇ ਰਿਸ਼ਵਤ ਕਿੰਨੀ ਹੈ ਸਰ?
ਤਾਂ ਦੱਸਾਂਗੇ ਬਾਅਦ ਚ।
ਠੀਕ ਹੈ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਇਹ ਦੋ ਤਸਵੀਰਾਂ ਨੇ Abohar ਦੇ ਫਾਇਰ ਬ੍ਰਿਗੇਡ ਦੀਆਂ ਹੈਗੀਆਂ ਨੇ, ਜਿੱਥੇ ਵਿਜੀਲੈਂਸ ਟੀਮ ਵੱਲੋਂ ਰੇਡ ਕੀਤੀ ਗਈ ਹੈ। ਵਿਜੀਲੈਂਸ ਟੀਮ ਦੇ ਇੰਚਾਰਜ ਨੇ ਰਮਨ ਕੰਬੋਜ ਜੀ, ਜੋ ਇੱਥੇ ਪਹੁੰਚੇ ਹੋਏ ਨੇ। ਤਾਂ ਪਤਾ ਲੱਗਿਆ ਹੈ ਸਾਡੇ ਸੂਤਰਾਂ ਤੋਂ ਕਿ ਵਿਜੀਲੈਂਸ ਦੀ ਜਿਸ ਵਕਤ ਜਾਂਚ ਚੱਲ ਰਹੀ ਹੈ, ਵਿਜੀਲੈਂਸ ਟੀਮ ਵੱਲੋਂ ਜੋ ਇੱਥੋਂ ਦੇ ਇੰਚਾਰਜ ਨੇ ਵਰਿੰਦਰ ਕੁਮਾਰ ਕਥੂਰੀਆ, ਉਹਨਾਂ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਵਿਜੀਲੈਂਸ ਟੀਮ ਉਹਨਾਂ ਨੂੰ ਲੈ ਕੇ ਫਾਜ਼ਿਲਕਾ ਜਾਏਗੀ। ਉਸ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਜਾਏਗੀ, ਵਿਜੀਲੈਂਸ ਟੀਮ ਵੱਲੋਂ ਜੋ ਬਿਆਨ ਜਾਰੀ ਕੀਤਾ ਜਾਏਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਿਕਾਇਤ ਕਿਹਨੇ ਕੀਤੀ ਸੀ, ਕਿੰਨੇ ਰੁਪਏ ਇਸ ਵਕਤ ਮੌਜੂਦਾ ਜੋ ਹੈ ਬਰਾਮਦ ਕੀਤੇ ਗਏ ਹੈ ਤੇ ਕੀ ਸ਼ਿਕਾਇਤ ਸੀ।
ਮਾਮਲਾ ਹੈ ਕਿ ਫੜਿਆ ਗਿਆ ਤੁਸੀਂ ਅਧਿਕਾਰੀ ਨੂੰ ਫੜਿਆ?
ਕੁਛ ਨਹੀਂ ਯਾਰ, ਅਸੀਂ ਟਰੈਪ ਕੀਤਾ ਇੱਥੇ।
ਜੀ ਜੀ।
ਤੁਹਾਡੇ ਅ, ਇਹ ਅਸਿਸਟੈਂਟ ਡਿਵੀਜ਼ਨਲ ਹੈਗੇ ਆ ਫਾਇਰ ਅਫਸਰ, ਉਹਨਾਂ ਨੂੰ ਅਸੀਂ ਰੈੱਡ ਹੈਂਡ ਫੜਿਆ।
ਜੀ ਜੀ। ਕਿੰਨੇ ਰਿਸ਼ਵਤ ਕਿੰਨੀ ਹੈ ਸਰ?
ਤਾਂ ਦੱਸਾਂਗੇ ਬਾਅਦ ਚ।
ਠੀਕ ਹੈ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।